ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, G&B ਘੋੜਨਾ ਵੀ ਤੁਹਾਡਾ ਸਵਾਗਤ ਹੈ ਵੀਰੇ। ਆਪਾਂ ਤੁਹਾਡੇ ਲਈ ਲੈ ਕੇ ਆਏ ਸੁਪਰ ਸੀਡਰਾਂ ਦੀ ਵੀਡੀਓ। ਤੇ ਸਭ ਤੋਂ ਪਹਿਲਾਂ ਵੀਰੇ ਤੁਹਾਨੂੰ ਆਪਾਂ ਆਪਣੀ ਲੋਕੇਸ਼ਨ ਵਗੈਰਾ ਵਾਸਤੇ ਡਿਟੇਲ ਦੇਵਾਂਗੇ। ਜਿਵੇਂ ਲੋਕੇਸ਼ਨ ਹੈ ਵੀਰੇ ਆਪਣੀ G&B ਘੋੜਨਾਬ ਦੇ ਨਾਮ ਨਾਲ ਵੀਰੇ ਗੂਗਲ ਮੈਪ ਤੇ ਪਾਈ ਹੋਈ ਹੈ। ਤੇ ਆਪਣਾ ਪਿੰਡ ਘੋੜੇਨਾਭ ਡਿਸਟ੍ਰਿਕਟ ਸੰਗਰੂਰ ਚ ਪੈਂਦਾ ਹੈ। ਲਹਿਰੇ ਗਾਗੇ ਤੋਂ ਆਪਣਾ ਵੀਰੇ ਇਹ ਸਾਰੀ 7-8 ਕਿਲੋਮੀਟਰ ਹੈ, ਸੁਨਾਮ ਤੋਂ 20-22 ਕਿਲੋਮੀਟਰ ਹੈ, ਦਿੜਬੇ ਤੋਂ 14-15 ਕਿਲੋਮੀਟਰ ਹੈ। ਜਿਹੜੇ ਬਾਈਆਂ ਨੇ ਆਉਣਾ, ਹਾਂ, ਕਾਲ ਕਰਕੇ ਵੀ ਆ ਸਕਦੇ ਨੇ, WhatsApp ਤੇ ਮੈਸੇਜ ਕਰਕੇ ਲੋਕੇਸ਼ਨ ਵੀ ਮੰਗਾ ਸਕਦੇ ਨੇ, ਲੋਕੇਸ਼ਨ ਬਕਾਇਦਾ ਕੱਢ ਵੀ ਸਕਦੇ ਨੇ। ਤੇ ਖੇਤੀ ਦੀ ਤਕਰੀਬਨ ਆਪਣੇ ਕੋਲ ਸਾਰੀ ਮਸ਼ੀਨਰੀ ਹੁੰਦੀ ਹੈ। ਤੇ ਕਈ ਵੀਰਾਂ ਨੇ ਫੋਨ ਨਹੀਂ ਚੱਕਿਆ ਨੇ, ਉਹਦੇ ਲਈ ਵੀਰੇ ਸੌਰੀ ਮੰਗਦੇ, ਪਰ ਦੁਬਾਰਾ ਟਰਾਈ ਕਰ ਲਿਆ ਕਰੋ ਵੀਰੇ, ਕਾਲ ਜ਼ਿਆਦਾ ਆਉਣ ਕਰਕੇ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ। ਤੇ ਫੋਨ ਦੁਬਾਰਾ ਟਰਾਈ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਰਿਪਲਾਈ ਕਰ ਸਕੀਏ। ਤੇ ਅੱਜ ਵੀਰੇ ਆਪਾਂ ਤੁਹਾਨੂੰ ਸਾਰੇ ਸੁਪਰ ਸੀਡਰਾਂ ਦੀ ਡਿਟੇਲ ਦੇਵਾਂਗੇ ਜਿਹੜੇ ਜਿਹੜੇ ਆਪਣੇ ਕੋਲ ਹੈਗੇ ਨੇ। ਤੇ ਜੇ ਵੀਡੀਓ ਜ਼ਿਆਦਾ ਲੰਬੀ ਹੁੰਦੀ ਲੱਗੀ ਵੀਰੇ, ਇਹਦੇ ਪਾਰਟ ਪਾਵਾਂਗੇ ਆਪਾਂ, ਅਗਲੇ ਪਾਰਟ ਜਿਵੇਂ ਕੱਲ ਨੂੰ ਪਾ ਦਾਂਗੇ, ਇੱਕ ਪਰਸੋਂ ਪਾ ਦਾਂਗੇ, ਐ ਹੋ ਜਾਊਗਾ ਵੀਰੇ। ਤੇ ਸਟਾਰਟਿੰਗ ਆਪਾਂ ਕੱਲੇ ਕੱਲੇ ਪਾਰਟ ਤੋਂ ਕਰਦੇ ਆ। ਤੇ ਇੱਕ ਆਪਣੇ ਵੀਰੇ ਇੰਸਟਾਗ੍ਰਾਮ ਤੇ ਪੇਜ ਨੇ ਤਿੰਨ ਬਣੇ ਹੋਏ, GB GHORENAB, GB Gurtej, GB Binder. ਉਹਨਾਂ ਤੇ ਆਪਾਂ ਕੱਲੇ ਕੱਲੇ ਦਾ ਅਪਡੇਟ ਦਿੰਦੇ ਰਹਿੰਦੇ ਆ ਜੀ। ਜਿਹੜਾ ਕੋਈ ਆਪਣੇ ਕੋਲ ਸਾਧਨ ਆਉਂਦਾ ਹੈ, ਉਹਦੀ ਕੱਲੇ ਕੱਲੇ ਡਿਟੇਲ ਹਰ ਰੋਜ਼ ਵਾਂਗੂ ਪਾਉਂਦੇ ਰਹਿੰਦੇ ਆ। ਡੇਲੀ ਆਪਣੀਆਂ ਤਿੰਨ ਤੋਂ ਚਾਰ ਵੀਡੀਓ ਉਹਨਾਂ 'ਚ ਹੁੰਦੀਆਂ ਨੇ ਪਈਆਂ। ਜੇ ਕੱਲਾ ਦੇਖਣਾ ਹੁੰਦਾ ਪੀਸ ਤਾਂ ਉਹ ਤੇ ਵੀ ਦੇਖ ਸਕਦੇ ਹੋ। ਹਾਂ, YouTube ਤੇ ਸ਼ਾਰਟ ਵੀ ਪਾਉਂਦੇ ਤੇ ਆਪਾਂ ਸਾਰੇ ਡਿਟੇਲ ਦੇਖਦੇ ਆ। ਵੀਡੀਓ ਸਕਿਪ ਨਾ ਕਰਿਓ ਵੀਰੇ, ਸਾਰੀ ਦੇਖਿਓ। ਤੇ ਚੱਲਦੀ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਹੋਰ ਕਿਸੇ ਭਰਾ ਤੱਕ ਵੀ ਪਹੁੰਚ ਜੇ। ਸੁਪਰ ਸੀਡਰ ਬਹੁਤ ਨੇ ਵੀਰੇ ਆਪਣੇ ਕੋਲੇ, ਜਿਹੜੀ ਵੀ ਕੁਆਲਿਟੀ ਦਾ 7 ਤੋਂ 10 ਤੱਕ ਲੈਣੇ ਨੇ, ਵੀਡੀਓ ਸਾਰੀ ਦੇਖਿਓ ਵੀਰੇ। ਆਓ ਤੁਹਾਨੂੰ ਦਿਖਾਉਣਾ ਵੀਰੇ ਕੱਲੇ। ਹਾਂਜੀ ਦੋਸਤੋ, 9 ਫੁੱਟਾ ਆ ਗਿਆ ਜੀ ਜੈਂਗਲਰ ਕੰਪਨੀ ਦਾ ਆਪਣੇ ਕੋਲੇ ਪੀਸ ਵੀਰੇ। ਇਹ ਵੀ ਆਪਣੇ ਕੋਲੇ ਜਿਹੜੇ ਹੁਣ ਤੁਹਾਨੂੰ ਸਟਾਰਟਿੰਗ 'ਚ 10-12 ਕੁ ਪੀਸ ਦਿਖਾਵਾਂਗੇ, ਕੱਲ ਆਏ ਨੇ ਵੀਰੇ, ਧੋਏ ਨਹੀਂ ਹਜੇ ਆਪਾਂ ਨੇ, ਲਾਏ ਹੋਏ ਨੇ। ਦੇਖੋ, 2023 ਮਾਡਲ ਜੈਂਗਲਰ ਕੰਪਨੀ ਦਾ 9 ਫੁੱਟਾ ਪੀਸ ਹੈ, 2,15,000 ਦਾ ਪੈ ਜਾਊਗਾ। ਜੈਂਗਲਰ ਇੱਕ ਵੀਰੇ ਪੀਸ ਹੈ ਜੇ ਆਪਣੇ ਕੋਲੇ ਘਰੇ ਨਹੀਂ ਹੈਗਾ, ਪਿੰਡ ਪਿਆ, ਜਮਾ ਨਵਾਂ ਪੀਸ ਹੈ, ਉਹ ਆਪਾਂ ਨੂੰ 28 ਦਾ ਪੈ ਜਾਊਗਾ। ਜੇ ਜਮਾ ਨਵੀਂ ਨਾਲ ਦੇ 90 95 ਪੈਸੇ ਬਲੇਡਾਂ ਚ ਲੈਣਾ, ਉਹ ਵੀ ਮਿਲ ਜੂਗਾ। ਇਹ ਵੀ ਹੋਣਗੇ ਵੀਰੇ ਮੰਨ ਕੇ ਚੱਲੋ 75 ਕੁ ਪੈਸੇ ਬਲੇਡ। ਇਹ ਲੈਣਾ ਇਹ 2,15,000 ਦਾ। ਕੰਡੀਸ਼ਨ ਦੇਖੋ ਵੀਰੇ, ਕੰਡੀਸ਼ਨ ਪੂਰੀ ਸਾਫ਼ ਹੈ, ਜਿਹੜੇ ਦੀ ਕੰਡੀਸ਼ਨ ਸਾਫ਼ ਕਹਿਤੀ ਵੀਰੇ ਉਹੀ ਹੋਊਗੀ। ਦੇਖੋ, ਹੁਣ ਆਪਣੇ ਕੋਲੇ ਆਹ ਤਵੀਆਂ ਦਾ ਸੈੱਟ ਵੀ ਹੈਗਾ ਵੀਰੇ, ਜਿਹੜੇ ਬਾਈ ਨੇ ਲੈਣਾ ਹੈ ਕੋਈ, ਇਹ ਸੈੱਟ ਹੈਗਾ ਆਪਣੇ ਕੋਲੇ 9-9 ਦਾ, 85,000 ਰੁਪਏ ਦਾ ਸੈੱਟ ਪੈ ਜੂਗਾ ਤਵੀਆਂ ਦਾ। ਦੇਖ ਲਓ ਕੰਡੀਸ਼ਨ। ਤੇ ਅੱਗੇ ਵੀਰੇ ਆਪਣੇ ਕੋਲੇ ਆ ਗਿਆ ਗਹੀਰ ਦਾ, ਪੂਰਾ ਸੋਹਣਾ ਪੀਸ ਹੈ ਜੀ, 1,55,000 ਦਾ, ਫੱਟਾ ਨਾਲ ਦੇ ਦਾਂਗੇ ਤੁਹਾਨੂੰ। ਦੇਖੋ ਕੰਡੀਸ਼ਨ ਦੇਖੋ, 8 ਫੁੱਟਾ ਪੀਸ ਹੈ, ਪੂਰੀ ਸਾਫ ਸੁਥਰੀ ਦੀ ਕੰਡੀਸ਼ਨ ਹੈ, ਡਿਸਕਾਂ ਵਗੈਰਾ ਦੇਖ ਲਓ ਵੀਰੇ। ਇਹ ਹੈਗੇ ਥੋੜ੍ਹੇ ਜਿਹੇ ਵੀਰੇ, ਤੁਸੀਂ ਜੱਜ ਕਰੋ ਕੰਡੀਸ਼ਨ ਨੂੰ, ਵੀ ਆਪਾਂ ਧੋਏ ਨਹੀਂ ਹੈਗੇ, ਵੀ ਆਪਾਂ ਲੈ ਕੇ ਰੱਖੇ ਨੇ। ਇਹ ਚ ਬਟਾ ਵਾਲਾ ਰੂਲਾ ਆ ਗਿਆ, ਫੱਟਾ ਕਿਟ ਨਾਲ ਹੈ, ਓਨਲੀ 1,55,000 ਦਾ ਪੀਸ ਪੈ ਜਾਊਗਾ ਜੀ। ਤੇ 8 ਫੁੱਟਾ। ਜੇ ਆਪਾਂ ਲੈਣਾ ਲੈਂਡ ਫੋਰਸ, ਲੈਂਡ ਫੋਰਸ ਆ ਗਿਆ ਆਪਣੇ ਕੋਲੇ, ਇਹ ਵੀ 8.5 ਫੁੱਟਾ ਪੀਸ ਆ ਗਿਆ, 22 ਮਾਡਲ। ਕੰਡੀਸ਼ਨ ਦੇਖੋ ਇਹਦੀ।
ਇਹ ਆਪਾਂ ਨੂੰ ਪੈ ਜੂਗਾ ਵੀਰੇ 1,55,000 ਦਾ, ਇਹ ਵੀ ਪੀਸ ਪੈ ਜੂਗਾ ਵੀਰੇ। ਪੀਸ ਇਹ ਵੀ ਪੂਰਾ ਸਾਫ਼ ਹੈ। ਆ ਦੇਖੋ, 1,55,000 ਦਾ 8.5 ਫੁੱਟਾ ਪੀਸ ਵੀਰੇ, ਕਿਤੇ ਨਹੀਂ ਮਿਲਦਾ, ਕੋਈ ਨਹੀਂ ਦਿੰਦਾ ਹੈਗਾ ਵੀਰੇ ਇੰਨੇ ਜਾਇਜ਼ ਰੇਟ। ਹਾਂ, ਜਿਹੜੇ ਬਾਈਆਂ ਦੇ ਆਪਣੇ ਕੋਲੇ ਫੋਨ ਆਉਂਦੇ ਨੇ ਵੀਰੇ, ਸਬਸਿਡੀ ਕੱਟ ਕੇ ਇੰਨੇ ਕੁ ਦਾ ਪੈਂਦਾ, ਉਹ ਵੀਰਾਂ ਨੂੰ ਬੇਨਤੀ ਹੈ ਵੀਰੇ, ਬੇਸ਼ੱਕ ਚਾਹੇ ਨਾ ਕਰਿਆ ਕਰੋ ਵੀਰੇ, ਸਬਸਿਡੀ ਕੱਟ ਕੇ ਆਪਾਂ ਨੂੰ ਵੀਰੇ ਕੋਈ ਵੀ ਪੀਸ ਆਪਾਂ ਨੂੰ ਨਹੀਂ ਦਿੰਦਾ। ਜਿਹਨੂੰ ਸਬਸਿਡੀ ਆ ਗਈ, ਉਹ ਕੱਟ ਕੇ ਆਪਾਂ ਨੂੰ ਪੀਸ ਕਿਉਂ ਦੇਊਗਾ ਬਈ? ਹਾਂ, ਹਰੇਕ ਵੀਰੇ ਕੰਮ ਲੈਂਦਾ, 2 ਰੁਪਏ ਕਮਾ ਕੇ ਚੀਜ਼ ਵੇਚਦਾ। ਤੇ ਅੱਗੇ ਆ ਗਿਆ jagatjit ਕੰਪਨੀ ਦਾ, ਜਮਾਂ ਨਵੇਂ ਵਰਗੀ ਪੀਸ ਹੈ। ਦੇਖੋ ਕੰਡੀਸ਼ਨ ਦੇਖੋ, ਰੂਲੇ ਦਾ ਵੀਰੇ ਚੱਲੇ ਨਹੀਂ। 7 ਫੁੱਟਾ ਪੀਸ ਹੈ ਜੀ, 2022 ਮਾਡਲ ਹੈ, 1,58,000 ਰੇਟ ਹੈ। ਕੰਡੀਸ਼ਨ ਦੇਖੋ ਵੀਰੇ, ਮਾੜਾ ਜਿਹੜਾ ਉਹਨੂੰ ਮਾੜਾ ਹੀ ਕਹਿ ਕੇ ਵੇਚਾਂਗੇ, ਚੰਗਾ ਨਹੀਂ ਕਹਿੰਦੇ। ਹਾਂ, ਬਲੇਡ ਜ਼ਰੂਰ ਵੀਰੇ ਪੈਣ ਵਾਲੇ ਨੇ। ਬਾਕੀ ਕਿਤੋਂ ਡਾਲ ਵੀ ਰੰਗ ਪਾਪੜੀ ਬਿਲਕੁਲ ਨਹੀਂ ਉਤਰੀ, ਜਮਾਂ ਨਵੇਂ ਵਰਗਾ ਪੀਸ ਹੈ ਜੀ। ਤੇ ਜੇ ਥੋੜਾ ਜਿਹਾ ਇੱਕ ਡਾਊਨ ਕੰਡੀਸ਼ਨ, ਸਟੀਲੀ ਡਿਸਕਾਂ 'ਚ ਹੈ, 8 ਫੁੱਟ ਹੈ ਜੀ, ਖੜਿਆ ਬਾਹਰ ਹੋਇਆ ਵੀਰੇ। ਕੰਡੀਸ਼ਨ ਬਾਹਲੀ ਦੇਖੋ, ਚਲਾ ਵਿੱਚ ਮਾੜਾ ਨਹੀਂ ਹੈਗਾ। ਹਾਂ, ਪਾਪੜੀ ਜ਼ਰੂਰ ਪੱਟ ਰਹੀ ਹੈ ਰੰਗ ਦੀ। 8 ਫੁੱਟ ਆ ਗਿਆ, 2020 ਮਾਡਲ ਆ ਗਿਆ। ਇਹ ਹਜੇ ਆਪਾਂ ਨੇ ਵੀ ਧੋਇਆ ਵੀਰੇ ਹੈਗਾ, ਦੇਖੋ ਧੋ ਕੇ ਹਜੇ ਕੁਛ ਨਾ ਕੁਛ ਤਾਂ ਰੂਪ ਕੱਢੂਗਾ। ਹਾਂ, ਫਿਰ ਵੀ ਥੋੜੀ ਜਿਹੀ ਕੰਡੀਸ਼ਨ ਡਾਊਨ ਹੈ। ਲੱਖ ਰੁਪਏ ਦਾ ਸਮੇਤ ਫੱਟਾ ਕਿੱਟ, ਕੋਈ ਰੂਟਾ ਫਿੱਟ ਨਹੀਂ ਦਿੰਦਾ ਵੀਰੇ ਲੈਂਡ ਫੋਰਸ ਦਾ ਫੱਟਾ ਕਿੱਟ ਸਮੇਤ ਲੱਖ ਰੁਪਏ ਦਾ। ਆ ਸੁਪਰ ਸੀਡਰ ਪਿਆ 8 ਫੁੱਟਾ ਦੇਖੋ, 20 ਮਾਡਲ ਆ। ਤੇ ਹੋਰ ਆ ਗਿਆ ਆਪਣੇ ਕੋਲੇ ਜਿਵੇਂ ਜਸਵੰਤ ਆ ਗਿਆ 2023 ਮਾਡਲ, ਕੰਡੀਸ਼ਨ ਦੇਖੋ ਵੀਰੇ, ਬਟਾਂ ਵਾਲੇ ਰੂਲੇ ਚ ਆ ਗਿਆ, 2023 ਮਾਡਲ ਹੈ, ਸਟੀਲੀ ਡਿਸਕਾਂ ਚ ਆ ਗਿਆ ਵੀਰੇ। ਪ੍ਰੋਪਰ ਕੰਡੀਸ਼ਨ ਵੀਰੇ ਇਸੇ ਕਰਕੇ ਦਿਖਾਉਣਾ ਤੁਹਾਨੂੰ ਵੀਰ ਬਣ ਕੇ, ਫੋਟੋਆਂ ਪਾਉਣ ਦਾ ਨਾਲ ਸਾਡੇ ਕੋਲ ਟਾਈਮ ਹੁੰਦਾ ਯਾਰ, ਫੋਨ ਕਰਨਾ ਜ਼ਿਆਦਾ ਹੁੰਦੇ ਨੇ ਨਾ ਵੀਰ ਬਣ ਕੇ ਤੁਸੀਂ ਕਰਿਆ ਕਰੋ ਵੀ ਬਾਈ ਫੋਟੋ ਪਾਓ ਯਾਰ। ਇਹ ਵੀਡੀਓ ਦੇਖੋ ਤੇ ਕੱਲੇ ਕੱਲੇ ਡਿਟੇਲ ਹੈ ਇਹ ਚ, ਸਿਰਫ ਇੱਥੇ ਵੈਲਡ ਲੱਗਿਆ ਹੋਇਆ ਦੇਖੋ ਜੀ, ਹੋਰ ਕਿਤੇ ਟੁੱਟ ਭੱਜ ਨਹੀਂ। ਜਿਹੜੀ ਘਾਟ ਹੈ ਤੁਹਾਨੂੰ ਪਹਿਲਾਂ ਦਿਖਾਵਾਂਗੇ। ਬਾਕੀ ਪੂਰਾ ਸੋਹਣਾ, ਪੂਰਾ ਨਵਾਂ ਪੀਸ ਹੈ। 1,60,000 ਦਾ 8 ਫੁੱਟ ਆ ਜੀ, ਜਸਵੰਤ ਦਾ 2023 ਮਾਡਲ ਦਾ। ਬਲੇਡ ਪਏ ਨੇ ਵੀਰੇ, ਮੰਨ ਕੇ ਚੱਲੋ 85 ਪੈਸੇ ਵਾਂਗੂ, 80-85 ਪੈਸੇ। ਤੇ ਅੱਗੇ ਇੱਕ ਹੋਰ ਜਸਵੰਤ ਆ ਗਿਆ ਜੀ, ਇਹ ਵੀ 23 ਮਾਡਲ ਹੈ। ਕੰਡੀਸ਼ਨ ਦੇਖੋ ਇਹਦੀ ਵੀ, ਬਿਲਕੁਲ ਸਾਫ ਸੁਥਰੀ ਜੀ ਕੰਡੀਸ਼ਨ, ਸਟੀਲੀ ਡਿਸਕਾਂ 'ਚ, ਕੱਟ ਵਾਲੇ ਰੂਲੇ ਆ ਗਏ ਜੀ। ਪੀਸ ਕੰਡੀਸ਼ਨ ਅੱਗੋਂ ਵੀ ਦੇਖ ਲਓ, ਇਹਦੇ ਕਿਤੇ ਟੁੱਟ ਭੱਜ ਨਹੀਂ ਹੈਗੀ ਡਾਲ ਵੀ। 2023 ਮਾਡਲ ਹੈ, ਪੂਰਾ ਸੋਹਣਾ ਪੀਸ ਹੈ। ਬਲੇਡ ਐ ਮੰਨ ਕੇ ਚੱਲੋ ਨਾਲ ਦੇ ਨਹੀਂ ਖੜੇ 90-95 ਪੈਸੇ, ਚਲਾਈ ਚ ਨਹੀਂ ਪੀਸ ਆਇਆ ਜੀ। ਜਮਾਂ ਨਵੀਂ ਕੰਡੀਸ਼ਨ ਚ ਓਨਲੀ 1,65,000 ਦਾ 8 ਫੁੱਟਾ ਪੀਸ ਪੈ ਜਾਊਗਾ ਜੀ ਆਪਾਂ ਨੂੰ। ਅੱਗੇ ਫੇਰ ਇੱਕ ਹੋਰ ਜਸਵੰਤ ਆ ਗਿਆ ਜੀ, 2023 ਮਾਡਲ, ਦੂਜਾ ਆ ਗਿਆ ਜਿਹੜਾ ਸਾਈਡ ਗੇਅਰ ਵਾਲਾ ਆਉਂਦਾ। ਇਹ 513 ਵਾਲੇ ਆ ਗਏ, ਦੂਜੇ ਆ ਗਏ ਜੀ। ਇਹ ਵੀ ਬਟਾਂ ਵਾਲੇ ਰੂਲੇ ਚ ਹੈ, ਸਟੀਲੀ ਡਿਸਕਾਂ ਚ ਹੈ, ਪਿੱਛੇ ਸ਼ੌਕਰ ਵਾਲਾ ਸਿਸਟਮ ਆ ਗਿਆ ਜੀ।
ਆ ਦੇਖੋ ਕੰਡੀਸ਼ਨ, ਲੁੱਕ ਦੇਖੋ ਚੀਜ਼ ਦੀ। ਜੇ ਨਵੇਂ ਹੈਗੇ ਨੇ ਤੇ ਕਹਿੰਦੇ ਆ ਤਾਂ ਨਵੇਂ ਹੈਗੇ ਨੇ, ਇਹ ਨਹੀਂ ਹੋਊਗਾ ਜੀ ਵੀ ਕੰਡੀਸ਼ਨ ਕੋਲੇ ਆ ਕੇ ਡਾਊਨ ਹੋਊਗੀ। ਜਿੰਨੀ ਕੰਡੀਸ਼ਨ ਕਹਿਤੀ ਉਨੀ ਮਿਲੂਗੀ ਵੀਰੇ। ਆ ਦੇਖੋ, ਕੰਡੀਸ਼ਨ ਬਿਲਕੁਲ ਸਾਫ਼ ਹੈ, 1,80,000 ਰੁਪਏ ਪ੍ਰਾਈਸ ਹੈ। ਆ ਹੋਰ ਵੀ ਆਪਾਂ ਲੇਜ਼ਰ ਵਗੈਰਾ ਲੈਣੇ ਨੇ, ਤੂੜੀ ਵਾਲੇ ਰੀਪਰ ਵੀਰੇ, ਆਪਾਂ ਅੰਦਰ ਕਰਕੇ ਸਟਾਕ ਬਹੁਤ ਹੈ ਆਪਣੇ ਕੋਲ ਰੀਪਰਾਂ ਦਾ। ਲੇਜ਼ਰ ਵੀ ਖੜੇ ਨੇ, ਟਰੈਕਟਰ ਦੀਆਂ ਕੰਬਾਈਨਾਂ ਹੈਗੀਆਂ ਨੇ ਵੀਰੇ, ਵੱਡੀ ਕੰਬਾਈਨ ਵਗੈਰਾ ਮਿਲ ਜੂਗੀ। ਤੇ ਬਾਕੀ ਆਪਾਂ ਤੁਹਾਨੂੰ ਸਾਰੇ ਸੁਪਰ ਸੀਡਰ ਦੀ ਡਿਟੇਲ ਦਿਖਾਵਾਂਗੇ। ਇੱਕ ਆ ਗਿਆ ਵੀਰੇ ਜਸਵੰਤ ਦਾ ਬਿਟ ਵਾਲਾ ਮਾਡਲ, 20 ਮਾਡਲ, ਫੱਟਾ ਗੇਟ ਸਮੇਤ। ਕੰਡੀਸ਼ਨ ਦੇਖੋ ਵੀਰੇ, ਰੂਟਾਵੀਟਰ ਵੀ ਬਣ ਜਾਂਦਾ ਹੈ ਤੇ ਸੁਪਰ ਸੀਡਰ ਤਾਂ ਹੈਗਾ ਹੀ ਹੈ। ਦੇਖੋ ਕੰਡੀਸ਼ਨ ਬਿਲਕੁਲ ਸਾਫ ਸੁਥਰੀ ਜੀ ਕੰਡੀਸ਼ਨ ਦਾ ਹੈ। ਫੱਟਾ ਗੇਟ ਸਮੇਤ ਵੀਰੇ 95,000 ਰੁਪਏ ਦਾ ਪੀਸ ਹੈ, ਫੱਟਾ ਗੇਟ ਸਮੇਤ। ਸਾਫ ਦੇਖੋ ਕਿੰਨਾ ਹੈ। ਤੇ ਅੱਗੇ PDC ਆ ਗਿਆ ਆਪਣੇ ਕੋਲੇ 20 ਮਾਡਲ ਹੈ, ਡਿਸਕਾਂ ਦਾ, ਸਟੀਲੀ ਡਿਸਕਾਂ ਦਾ ਮਾਡਲ ਹੈ ਜੀ। ਸਿਰਫ ਓਨਲੀ ਵੀਰੇ ਗਲ ਤੇ ਵੈਲਡਿੰਗ ਹੈ ਇਹਦੇ। ਆ ਦੇਖੋ ਆਹ ਚੀਜ਼, ਬਾਕੀ ਕਿਤੇ ਟੁੱਟ ਭੱਜ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦਾ, ਓਨਲੀ 95,000 ਦਾ ਪੀਸ ਪੈ ਜਾਊਗਾ ਡਿਸਕ ਵਾਲਾ ਮਾਡਲ ਦਾ, PDC ਦਾ। ਤੇ ਅੱਗੇ ਫਿਰ ਲੈਂਡ ਫੋਰਸ ਆ ਗਿਆ ਜੀ 20 ਮਾਡਲ, ਇਹਦਾ ਆਉਂਦੇ ਡਿਸਕਾਂ 'ਚ ਨੇ ਜੀ, ਬਿੱਟ ਵਾਲਾ ਕੋਈ ਸਿਸਟਮ ਹੈ ਨਹੀਂ। ਇਹਦੇ ਵੀ ਇਕੱਲੇ ਗਲ ਤੇ ਵੈਲਡਿੰਗ ਹੈ, ਵੈਲਡ ਜ਼ਰੂਰ ਹੈ, ਚੱਲਣ 'ਚ ਕੋਈ ਦਿੱਕਤ ਨਹੀਂ, ਵੈਲਡ ਅਗਲੇ ਨੇ ਕਰਾ ਰੱਖਿਆ, ਆਪਾਂ ਨੂੰ ਕਰਾਉਣ ਦੀ ਲੋੜ ਨਹੀਂ। ਇਹ ਵੀ 95,000 ਦਾ ਪੀਸ ਪੈ ਜਾਊਗਾ, ਬਾਕੀ ਵੀ ਸਾਫ਼ ਹੈ। ਤੇ ਅੱਗੇ ਆ ਗਿਆ ਵੀਰੇ ਇੱਕ ਹੋਰ, ਇਹ ਵੀ ਇਸੇ ਨਾਲ ਦੇ ਪੀਸ ਹੈ, ਇਹਦੇ ਨਾਲ ਫੱਟਾ ਕਿੱਟ ਨਾਲ ਹੈ ਵੀਰੇ, ਇਹ 1,05,000 ਦਾ ਪੀਸ ਪੈ ਜਾਊਗਾ। ਇਕੱਲਾ ਟਾਪੇ ਤੋਂ ਰੰਗ ਉਤਰਿਆ ਹੋਇਆ, ਬਾਕੀ ਪੂਰਾ ਸਾਫ਼ ਹੈ ਵੀਰੇ। ਕੰਡੀਸ਼ਨ ਜੇ ਟਾਈਪ ਬਲੇਡਾਂ ਦੇ, ਕੰਡੀਸ਼ਨ ਵਧੀਆ, ਕੋਈ ਘਾਟ ਨਹੀਂ। ਆ ਦੇਖੋ ਸਟੀਲੀ ਡਿਸਕ ਵਾਲਾ ਆ ਗਿਆ ਜੀ, ਫੱਟਾ ਕਿੱਟ ਸਮੇਤ 1,05,000 ਦਾ ਪੀਸ ਪੈ ਜਾਊਗਾ। ਹਾਂਜੀ ਦੋਸਤੋ, ਆਪਣੇ ਕੋਲ ਦਸ਼ਮੇਸ਼ ਮਲੇਰਕੋਟਲਾ ਹੈ, 9 ਫੁੱਟਾ ਪੀਸ ਹੈ। ਕੰਡੀਸ਼ਨ ਦੇਖੋ ਪੀਸ ਦੀ ਵੀਰੇ, 2022 ਮਾਡਲ ਹੈ। ਸਿਰਫ ਉਰੇ ਇੱਥੇ ਕ੍ਰਾਸ ਵਗੈਰਾ ਧਰਦੀਆਂ, ਉਰੇ ਚੰਦਾ ਪਈਆਂ ਨੇ। ਪੀਸ ਪਿੱਛੋਂ ਬਿਲਕੁਲ ਓਰੀਜਨਲ ਤੇ ਰੰਗ ਬਾਲ ਵੀ ਨਹੀਂ ਉਤਰਿਆ ਵੀਰੇ, ਨਵੇਂ ਵਰਗਾ ਪਿਆ। ਬਲੇਡ ਹੋਣਗੇ ਵੀਰੇ 80 ਕੁ ਪੈਸੇ। 1,90,000 ਦਾ ਵੀਰੇ 9 ਫੁੱਟਾ ਪੀਸ ਕੋਈ ਨਹੀਂ ਦਿੰਦਾ, ਆਪਣੇ ਕੋਲੇ ਮਿਲੂਗਾ, ਲੈ ਜਾਓ ਵੀਰੇ ਆ ਕੇ ਦੇਖੋ। ਤੇ ਨਾਲ ਹੀ ਆਪਣੇ ਕੋਲੇ ਵੀਰੇ ਅੱਗੇ ਲੈਂਡ ਫੋਰਸ ਆ ਗਿਆ, 1,68,000 ਦਾ ਪੀਸ ਹੈ, 22 ਮਾਡਲ, ਸੋਹਣਾ ਪੂਰਾ ਮਿਲਿਆ ਵੀਰੇ, 23 ਵਰਗਾ ਨਾਲ ਦੇ ਬਲੇਡਾਂ 'ਚ ਹੈ। 1,68,000 ਰੁਪਏ ਰੇਟ ਹੈ ਜੀ। ਰੇਟ 'ਚ ਵੀ ਵੀਰੇ ਫਰਕ ਬਸ ਮਾਣ ਤਾਣ ਨਾਲ ਹੀ ਹੁੰਦਾ ਵੀਰੇ, 2-4 ਹਜ਼ਾਰ ਜ਼ਿਆਦਾ ਤੋਂ ਜ਼ਿਆਦਾ। ਕਿਸੇ 'ਚ ਵੀਰੇ ਪੂਰੇ ਹੀ ਹੈ, ਕਿਸੇ 'ਚ ਹੈਗਾ ਮਾਣ ਤਾਨ ਵੀ, ਬਾਹਲਾ ਫਰਕ ਨਹੀਂ ਹੁੰਦਾ ਹੈਗਾ। ਹਾਂ, ਗੱਡੀਆਂ ਵਗੈਰਾ ਦਾ ਪ੍ਰਬੰਧ ਹੈ ਵੀਰੇ, 15 ਰੁਪਏ ਕਿਲੋਮੀਟਰ ਅਪ ਡਾਊਨ ਦਾ ਅਲੱਗ-ਅਲੱਗ ਕਿਰਾਇਆ ਲੱਗਦਾ। ਜਿਹੜੇ ਕਿਸੇ ਬਾਈ ਨੇ ਮੰਗਾਉਣੇ ਨੇ, ਉਹ ਆਪਾਂ ਨੂੰ ਵਿਜ਼ਿਟ ਕਰ ਸਕਦੇ ਨੇ, ਮੰਗਾ ਸਕਦੇ ਨੇ ਫੋਨ ਤੇ। 21 ਮਾਡਲ ਆ ਗਿਆ ਜੀ, 8.5 ਫੁੱਟਾ ਪੀਸ, 1.5 ਲੱਖ ਰੁਪਏ ਦਾ ਵੀਰੇ।
Landforce company ਦਾ, ਸਿਰਫ ਟਾਪੇ ਤੋਂ ਡਾਲਕ ਪਾਪੜੀ ਹੈ ਵੀਰੇ, ਰੰਗ ਰੂਪ ਦਾ ਬਾਕੀ ਪੂਰਾ ਸਾਫ ਹੈ। ਥੋੜਾ ਜਿਹਾ ਹੁਣ ਮੌਸਮ ਕਾਰਨ ਵੀਰੇ, ਬਾਰਿਸ਼ ਦਾ ਮੌਸਮ ਹੈ, ਪਏ ਆਪਣੇ ਕੋਲੇ ਬਾਹਰ ਨੇ, ਇਹਦੇ ਕਾਰਨ ਵੀ ਵੀਰੇ ਰੇਤਾ ਜਿਹਾ ਲੱਗ ਰਿਹਾ ਪੀਸਾਂ ਦੇ, ਪੀਸ ਸਾਫ ਨੇ। ਆ ਦੇਖੋ ਵੀਰੇ, ਸਾਰੀ ਤਕਰੀਬਨ ਵੀਰੇ ਮੈਂ ਮੰਨ ਕੇ ਚੱਲੋ ਵੀ ਫੁੱਲ ਡਿਟੇਲ ਜਿਹੜੀ ਫੋਟੋ 'ਚ ਨਹੀਂ ਹੁੰਦੀ, ਉਹ ਦਿਖਾ ਰਿਹਾ ਤੁਹਾਨੂੰ। PDC ਦਾ ਪੀਸ ਹੈਗਾ ਵੀਰੇ 8 ਫੁੱਟ, 22 ਮਾਡਲ ਹੈ, 1,42,000 ਦਾ। ਬਲੇਡ ਹੈਗੇ ਨੇ ਵੀਰੇ 60-70 ਕੁ ਪੈਸੇ। ਹਾਂ, ਟੁੱਟਿਆ ਵੀ ਜੇ ਕਿਤੋਂ ਵੀ ਨਹੀਂ, ਜਿਹੜੇ ਚ ਪੀਸ 'ਚ ਵੀਰੇ ਟੁੱਟੇ ਹੋਏ ਵੀ ਤੁਹਾਨੂੰ ਵੀਡੀਓ 'ਚ ਪਹਿਲਾਂ ਦਿਖਾਊਂਗਾ ਵੀ ਇੱਥੇ ਵੈਲਡ ਲੱਗਿਆ। ਆ ਦੇਖੋ, ਸਟੀਲੀ ਡਿਸਕ ਵਾਲਾ ਆ ਗਿਆ ਵੀਰੇ, ਤੇ 22 ਮਾਡਲ ਹੈ, PDC, 1,42,000 ਦਾ। ਅੱਗੇ ਆ ਗਿਆ ਵੀਰੇ ਪੁੰਨੀ ਦਾ, 2022 ਮਾਡਲ ਹੈ, ਬਲੇਡ ਖਤਮ ਨੇ, ਬਾਕੀ ਕੰਡੀਸ਼ਨ ਵੀਰੇ ਬਿਲਕੁਲ ਵਧੀਆ ਹੈ ਜੀ। ਐ ਮੰਨ ਕੇ ਚੱਲੋ ਕਿਤੇ ਤੁਹਾਨੂੰ ਟੁੱਚ ਨਹੀਂ ਮਿਲੂਗੀ, ਕਿਤੇ ਰੰਗ ਨਹੀਂ ਲੱਥਿਆ ਮਿਲੂਗਾ, ਸਟੀਲੀ ਡਿਸਕ ਵਾਲਾ, ਟੌਪ ਕੁਆਲਿਟੀ, ਟੌਪ ਮਾਡਲ ਆ। 1,65,000 ਰੁਪਏ ਦਾ 9 ਫੁੱਟਾ ਪੀਸ ਜੀ। ਜਿਹੜੇ ਬਾਈਆਂ ਨੇ 9 ਫੁੱਟੇ ਲੈਣੇ ਨੇ ਵੀਰੇ, 9 ਤੇ 10 ਫੁੱਟੇ ਆਪਣੇ ਕੋਲੇ ਪੀਸ ਕਈ ਆ ਰਹੇ ਨੇ। ਤੇ ਅੱਗੇ ਆ ਗਿਆ ਭੋਡੇ ਦਾ, 2022-23 ਮਾਡਲ ਹੈ ਜੀ। ਇੱਕ ਸੀਜ਼ਨ ਚੱਲਿਆ ਹੋਇਆ, ਮਾਡਲ ਚਾਹੇ 22 ਮੰਨ ਕੇ ਲੈ ਜਾਓ, ਪਲੇਟ ਤੇ 23 ਹੈ। 1,25,000 ਦਾ ਪੀਸ ਪੈ ਜਾਊਗਾ। ਬਣਤਰ ਪੂਰੀ ਸਾਫ਼ ਹੈ, ਗਲ ਤੇ ਵੈਲਡ ਬਾਈਆਂ ਦਾ ਕਰਾਇਆ ਹੋਇਆ ਹੈ। ਬਸ ਸ਼ੌਂਕ ਨੂੰ ਕਰਾ ਰੱਖਿਆ ਵੀਰੇ, ਟੁੱਟਿਆ ਨਹੀਂ ਹੋਇਆ ਕਿਤੇ ਵੀ। ਇਹ ਵੀ ਸਪੋਰਟ ਲਵਾਈ ਹੋਈ ਹੈ ਤੇ ਪੀਸ ਹੈਗਾ ਜਮਾਂ ਨਵੇਂ ਵਰਗਾ। ਆ ਦੇਖੋ, ਪੀਸ ਦੀ ਲੁੱਕ ਦੇਖੋ ਜੀ। ਦੇਖੋ, ਸਟੀਲੀ ਡਿਸਕਾਂ 'ਚ ਆ ਗਿਆ, ਤਵੀਆਂ 'ਚ, ਰੂਲਾ ਜਮਾਂ ਨਵਾਂ ਹੀ ਪਿਆ, ਚਲਾਈ 'ਚ ਘੱਟ ਹੋਇਆ। ਤੇ ਨਾਲ ਆ ਗਿਆ ਆਪਣੇ ਕੋਲੇ ਲੈਂਡ ਫੋਰਸ 22 ਮਾਡਲ ਆ, ਪੂਰਾ ਸੋਹਣਾ ਪੀਸ ਆ। ਦੇਖੋ ਕੰਡੀਸ਼ਨ, ਬਲੇਡ ਹੈਗੇ ਨੇ ਜੀ ਅੱਧੇ ਤੋਂ ਵੱਧ ਨੇ, 60-70 ਕੁ ਪੈਸੇ। 1,70,000 ਰੁਪਏ ਰੇਟ ਹੈ ਜੀ, 8.5 ਫੁੱਟਾ ਪੀਸ ਹੈ। ਮਾੜਾ ਟਾਈਮ ਕੱਢ ਕੇ ਵੀਡੀਓ ਵੀਰੇ ਪੂਰੀ ਧਿਆਨ ਨਾਲ ਦੇਖੋ, ਕੱਲੀ ਕੱਲੀ ਚੀਜ਼ ਦੀ ਕੱਲੀ ਕੱਲੀ ਡਿਟੇਲ। ਕੋਈ ਵੀਰੇ ਡਿਸਕਾਂ ਵਗੈਰਾ ਬਿਲਕੁਲ ਵਧੀਆ ਪਈਆਂ ਨੇ, ਕਿਸੇ ਪਾਸੇ ਤੁਹਾਨੂੰ ਇਹਦੇ ਵੈਲਡਿੰਗ ਟੁੱਚ ਤੱਕ ਨਹੀਂ ਮਿਲੂਗੀ ਪੀਸ ਦੇ। ਅੱਗੇ ਆ ਗਿਆ ਗਹੀਰ ਦਾ ਪੀਸ ਆ ਗਿਆ ਵੀਰੇ, ਸਟੀਲੀ ਡਿਸਕਾਂ ਵਾਲਾ। ਕੰਡੀਸ਼ਨ ਵੀਰੇ ਇੱਥੇ ਆ ਕੇ ਦੇਖਣ ਨਾਲੋਂ ਵੀ ਵੱਧ ਫੋਨ ਤੇ ਦਿਖਾ ਦਾਂਗੇ ਤੁਹਾਨੂੰ, ਐ ਨਹੀਂ ਹੋਊਗਾ ਵੀ ਕਿਸੇ ਚੀਜ਼ ਦਾ ਓਹਲਾ ਛੱਡਾਂਗੇ ਵੀਰੇ ਇਹਨਾਂ ਚ। ਆ ਦੇਖੋ, ਕੁੱਲ ਚੀਜ਼ ਵੀਰੇ, ਵੀਡੀਓ ਰੋਕ ਕੇ ਤੁਸੀਂ ਜਮਾਂ ਧਿਆਨ ਨਾਲ ਜਿਹੜੀ ਚੀਜ਼ ਆਪਾਂ ਨੂੰ ਫਿੱਟ ਲੱਗੇ ਦੇਖ ਸਕਦੇ ਹੋ।
ਗਜ਼ੀਰ ਦਾ 1,35,000 ਦਾ, 2022 ਮਾਡਲ ਵੀਰੇ, 8 ਫੁੱਟਾ ਪੀਸ ਹੈ। ਰੇਟ ਵੀਰੇ ਜਮਾ ਜਾਇਜ਼ ਨੇ, ਰੇਟ ਨਹੀਂ ਨਜਾਇਜ਼ ਹੈਗੇ। ਤੇ ਹਾਂ, ਜਿਹੜੇ ਬਾਈਆਂ ਨੂੰ ਭੁਲੇਖਾ ਹੁੰਦਾ ਵੀ ਸਬਸਿਡੀ ਕੱਟ ਕੇ ਮਿਲਦਾ ਹੈਗਾ, ਵੀ ਇੱਕ ਤੀਹ ਦਾ ਮਿਲਦਾ, ਉਹ ਵੀਰੇ ਸਾਨੂੰ ਮਿਲਦੇ ਨਹੀਂ। ਆਪਾਂ ਵੀ ਜ਼ਿਮੀਂਦਾਰ ਭਰਾਵਾਂ ਤੋਂ ਹੀ ਖਰੀਦਦੇ ਆ, ਪੈਸੇ ਲਾ ਕੇ ਲਿਆਉਣੇ ਆ ਵੀਰੇ। ਆਹ ਵੀਰੇ jagatjit ਦਾ 2022 ਮਾਡਲ, 8 ਫੁੱਟਾ ਪੀਸ ਹੈ ਜੀ। ਪੀਸ ਦੇਖੋ, ਬਲੇਡ ਜਮਾ ਨਵੇਂ ਨੇ। 1,60,000 ਦਾ ਪੀਸ ਪੈ ਜਾਊਗਾ ਨਵੇਂ ਬਲੇਡਾਂ 'ਚ, 22 ਮਾਡਲ। ਦੇਖੋ ਪੀਸ ਦੇਖੋ ਵੀਰੇ, ਰੇਟ ਵੀ ਜਮਾ ਜਾਇਜ਼ ਹੈ ਵੀਰੇ, 1,60,000, 8 ਫੁੱਟ ਹੈ ਬਾਈ। ਅੱਗੇ ਆ ਗਿਆ KS button ਵਾਲੇ ਰੂਲੇ 'ਚ, 2022 ਮਾਡਲ ਆ, ਕੰਡੀਸ਼ਨ ਬਿਲਕੁਲ ਸਾਫ ਸੁਥਰੀ ਜੀ। ਦੇਖੋ ਵੀਰੇ, ਬਲੇਡ ਵੀਰੇ ਅੱਧਾ ਦੇ ਉੱਤੇ ਨੇ। 1,40,000, 42,000 ਦਾ ਪੀਸ ਪੈ ਜਾਊਗਾ ਜੀ। ਦੇਖੋ ਕੰਡੀਸ਼ਨ। ਤੇ ਅੱਗੇ ਐਗਰੀਜ਼ੋਨ ਦਾ ਆ ਗਿਆ ਜੀ, 7 ਫੁੱਟਾ, ਸਟੀਲੀ ਡਿਸਕਾਂ 'ਚ ਇਹ ਵੀ, ਇਹਦਾ ਉਹਦੀ ਸਟੀਲੀ ਡਿਸਕਾਂ 'ਚ ਜਾਂ ਬੇਟਾ ਵਾਲੇ ਆਏ ਨੇ ਜਾਂ ਸਟੀਲੀ ਡਿਸਕਾਂ 'ਚ ਆਏ ਨੇ। ਇਹ ਕੰਡੀਸ਼ਨ ਜਮਾ ਨਵੇਂ ਵਰਗੀ ਹੈ, 2022 ਮਾਡਲ ਹੈ। 1,55,000 ਦਾ ਪੀਸ ਪੈ ਜਾਊਗਾ ਵੀਰੇ। ਕੰਡੀਸ਼ਨ ਪੂਰੀ ਓਕੇ ਹੈ ਵੀਰੇ, ਬਲੇਡ ਖਤਮ ਨੇ, ਜਮਾ ਨਵੇਂ ਵਰਗਾ ਪੀਸ ਹੈ। ਅੱਗੇ ਵੀਰੇ ਘੱਟ ਪੂੰਜੀ ਵਾਲਾ ਜਮਾ ਟੌਪ ਕੁਆਲਿਟੀ ਦਾ ਪੀਸ ਪਿਆ, ਦੇਖੋ ਐਗਰੀ ਪ੍ਰਾਈਮ ਦਾ, ਸਟੀਲੀ ਡਿਸਕਾਂ 'ਚ ਆ ਗਿਆ ਵੀ। ਚਲਾਈ ਚ ਘੱਟ ਆਇਆ ਵੀਰੇ, 60 ਕੁ ਪੈਸੇ ਬਲੇਡ ਹੈਗੇ ਨੇ। 2023 ਮਾਡਲ ਆ, 1,22,000 ਦਾ ਪੀਸ ਪੈ ਜਾਊਗਾ ਵੀਰੇ। ਦੂਜਾ ਸਿਸਟਮ ਆ ਗਿਆ, ਆਪਾਂ ਇਹਦੇ ਆਪਣਾ ਡਰਿਲ ਤਿਆਰ ਕਰਨੀ ਆ, ਸਿਰਫ ਤਿੰਨ ਕੁ ਨਟ ਖੋਲ ਕੇ ਰੂਟਾਵੀਟਰ ਤਿਆਰ ਹੋ ਜਾਂਦਾ, ਡਰਿਲ ਪਿੱਛੇ ਰਹਿ ਜਾਂਦੀ ਹੈ। ਤੇ ਆ ਜਾਓ ਅੱਗੇ, ਸਟਾਰਟਿੰਗ ਚੋਂ ਲੱਗ ਜਾਣਾ ਵੀਰੇ। ਵੀਡੀਓ ਵੀਰੇ ਲੰਬੀ ਹੁੰਦੀ ਹੈ, ਲੰਬੀ ਕਰਕੇ ਵੀਰੇ ਇਹਨਾਂ ਨੂੰ ਪਾਰਟ ਬਣਾ ਬਣਾ ਪਾਵਾਂਗੇ ਆਪਾਂ 10-12 ਮਿੰਟ ਦੀ। ਫਿਰ ਵੀਰ ਬਣ ਕੇ ਸਾਰੀ ਪਾਰਟ ਦੇਖ ਲਿਓ, ਜਿਹੜੇ ਬਾਈ ਨੇ ਦੇਖਣੀ ਆ ਅਗਲੇ ਬਣਾ ਜੂਗੀ। ਇਹ ਆ ਗਿਆ ਆਪਣੇ ਕੋਲ 9 ਫੁੱਟ ਹੈ ਜੀ, 2023 ਮਾਡਲ, ਦਸ਼ਮੇਸ਼ ਦਾ ਜੀ, 2,20,000 ਰੁਪਏ ਰੇਟ ਹੈ। ਪੀਸ ਜਮਾ ਨਵਾਂ ਹੈ, ਪੀਸ 'ਚ ਕੋਈ ਘਾਟ ਨਹੀਂ ਜੀ। ਦੇਖੋ ਦੂਜਾ ਜਿਹੜਾ ਇਹ ਕੀਲੀਆਂ ਖੁੱਲ ਕੇ ਉਹ ਬਣਦਾ, ਰੂਟਾਵੀਟਰ ਤਿਆਰ ਹੋ ਜਾਂਦਾ ਜੀ, ਸਟੀਲੀ ਡਿਸਕ ਵਾਲਾ ਪੀਸ ਆ ਗਿਆ, ਕੱਟ ਵਾਲਾ ਰੂਲਾ ਆ ਗਿਆ। 9 ਫੁੱਟੇ ਦਾ ਰੇਟ ਹੈ ਵੀਰੇ ਇਹ, 2,20,000 ਕੁੱਲ, 2,20,000 9 ਫੁੱਟੇ ਦਾ। ਨਾਲ ਹੀ ਵੀਰੇ ਦਰਵਾਜ਼ਾ ਆ ਗਿਆ ਫੀਚਰ, ਦੇਖੋ ਟੌਪ ਮਾਡਲ ਆ ਗਿਆ, 23 ਮਾਡਲ, 8 ਫੁੱਟਾ, 1,80,000 ਰੁਪਏ ਰੇਟ ਹੈ ਜੀ। ਪੀਸ ਦੇਖੋ, ਪੀਸ ਜਮਾ ਨਵੇਂ ਵਰਗਾ, ਸਟੀਲੀ ਡਿਸਕਾਂ 'ਚ ਹੈ।
ਜਿਹੜੇ ਬਾਈ ਨੇ ਪੀਸ ਲੈਣੇ ਨੇ ਵੀਰੇ, ਜਲਦੀ ਤੋਂ ਜਲਦੀ ਕੰਟੈਕਟ ਕਰੋ। ਤੇ ਹਾਂ ਵੀਰੇ, ਆਪਣੀ ਗੂਗਲ ਮੈਪ ਤੇ ਵੀ ਲੋਕੇਸ਼ਨ ਹੈਗੀ ਹੈ, ਤੁਹਾਨੂੰ ਪਤਾ ਹੀ ਹੈ, ਮੈਪ ਤੇ ਲੋਕੇਸ਼ਨ ਕੱਢ ਕੇ ਵੀ ਆ ਸਕਦੇ ਹੋ। ਦੇਖੋ KS ਦਾ ਪੀਸ ਜਮਾ ਨਵੇਂ ਵਰਗਾ ਵੀਰੇ, ਬਸ ਧੋਤਾ ਨਹੀਂ ਹੈਗਾ, ਆਪਾਂ ਨੇ ਜਾ ਕੇ ਖਿਲਾਰ ਕੇ ਕਿਤੋਂ ਵੀ ਡਾਲ ਰੰਗ ਨਹੀਂ ਉਤਰਿਆ, ਸਿਰਫ ਸਰਫ ਮਾਰਨਾ ਜੀ। 2023 ਮਾਡਲ, 1,80,000 ਦਾ ਕੰਬੋ ਮਾਡਲ, ਕੀਲੀਆਂ ਨਾਲ ਡਰਮ ਉਤਰਦੀ ਜੀ, ਉਹ ਪੀਸ ਹੈ ਇਹ। ਸਟੀਲੀ ਡਿਸਕਾਂ ਜਾਵੇ, ਕੱਟ ਵਾਲੇ ਰੂਲੇ ਨੇ ਜੀ। ਤੇ ਅੱਗੇ ਵੀਰੇ ਤੁਹਾਨੂੰ ਦਿਖਾ ਦੇਣਾ ਲੈਂਡ ਫੋਰਸ, ਜਮਾ ਨਵੀਂ ਨਕੋਰ ਕੰਡੀਸ਼ਨ ਚ, 1,65,000 ਦਾ, 2022 ਮਾਡਲ। ਤਾਂ ਕੰਡੀਸ਼ਨ ਦੇਖੋ ਵੀਰੇ, ਕਿਸੇ ਪਾਸੇ ਵੀ ਰੰਗ ਦੀ ਡਾਲ ਪਾਪੜੀ ਮਿਲੂਗੀ ਤੁਹਾਨੂੰ ਇਹ ਚ।